Canada ਤੋਂ ਬਹੁਤ ਮਾੜੀ ਖਬਰ ਆ ਰਹੀ ਆ। ਦੋ ਪੰਜਾਬੀ ਨੌਜਵਾਨ ਨਵਪ੍ਰੀਤ ਅਤੇ ਅਰਸ਼ਪ੍ਰੀਤ, ਜੋ ਕਿ ਇੱਕ ਟਰੱਕ ਹਾਦਸੇ ਦਾ ਸ਼ਿਕਾਰ ਹੋ ਗਏ। ਦੋਨੋਂ ਵੀ ਟਰੱਕਿੰਗ ਕਰਦੇ ਸੀ। ਤੁਹਾਨੂੰ ਤਾਂ ਪਤਾ ਆ, ਅਕਤੂਬਰ ਤੋਂ ਲੈ ਕੇ ਫਰਵਰੀ ਤੱਕ ਕੈਨੇਡਾ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਬਰਫ਼ਬਾਰੀ ਹੁੰਦੀ ਹੈ। ਕੈਨੇਡਾ ਦੇ ਓਨਟਾਰੀਓ ਰੀਜਨ ਦੀ ਇਹ ਘਟਨਾ ਆ। ਤੁਸੀਂ ਦੇਖ ਸਕਦੇ ਹੋ ਟਰੱਕਾਂ ਦੀ ਕੀ ਹਾਲਤ ਹੋਈ ਹੈ। ਨਵਪ੍ਰੀਤ ਸਿੰਘ 2022 ਤੋਂ ਟਰੱਕਿੰਗ ਕਰ ਰਿਹਾ ਸੀ ਤੇ ਅਰਸ਼ਪ੍ਰੀਤ ਸਿੰਘ ਨੇ 2023 ਦੇ ਵਿੱਚ ਆਪਣੇ ਟਰੱਕਿੰਗ ਕੈਰੀਅਰ ਨੂੰ ਚੂਜ਼ ਕੀਤਾ ਸੀ। ਤਾਂ ਬਹੁਤ ਹੀ ਮੰਦਭਾਗੀ ਘਟਨਾ ਆ। ਜੇ ਪੰਜਾਬ ਦੇ ਵਿੱਚ ਨੌਕਰੀਆਂ ਹੁੰਦੀਆਂ ਤਾਂ ਆਪਣੇ ਨੌਜਵਾਨ ਕਿਉਂ ਬਾਹਰਲੇ ਮੁਲਕਾਂ ਨੂੰ ਦੌੜਦੇ?